ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਹੁਣ ਜਿਹੜਾ ਟਾਈਮ ਹੋ ਰਿਹਾ, I think so 11 ਵੱਜ ਗਏ, ਨਹੀਂ, 11:15 ਹੋ ਗਏ। 11:15 ਦਾ ਟਾਈਮ ਹੋ ਰਿਹਾ, 11 ਵੱਜ ਕੇ 12 ਮਿੰਟ ਦਾ। ਤੇ ਮੈਂ ਹੁਣ ਨਹਾ ਕੇ ਆਈ ਹਾਂ, ਹੁਣ ਫ੍ਰੀ ਹੋਈ ਸੀ। ਥਕਾਵਟ ਇੰਨੀ ਜ਼ਿਆਦਾ ਹੋ ਜਾਂਦੀ, ਘਰ ਦੇ ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇ, ਮੈਨੂੰ ਲੱਗਦਾ ਆਪਾਂ ਕੰਮਾਂ ਨਾਲ ਨਹੀਂ ਥੱਕਦੇ ਜਿੰਨਾ ਤੋਰੇ ਫੇਰੇ ਨਾਲ ਥਕਾਵਟ ਮਹਿਸੂਸ ਹੁੰਦੀ ਆ। ਇੱਧਰ ਚੱਲ ਜਾਓ, ਉੱਧਰ ਚੱਲ ਜਾਓ, ਬਸ ਐਂ ਲੱਤਾਂ ਘੜੀਸ ਘੜੀਸ ਤੇ ਥਕਾਵਟ ਹੋ ਜਾਂਦੀ। ਕੰਮ ਨਹੀਂ ਥਕਾਉਂਦੇ ਬੰਦੇ ਨੂੰ, ਤੋਰਾ ਫੇਰਾ ਥਕਾਉਂਦਾ। ਤੇ ਹੁਣ ਮੈਂ ਲੈ ਕੇ ਆਈ ਸੀ ਐਪਲ, ਮੈਂ ਕਿਹਾ ਚਲੋ ਫਰੂਟ ਵੀ ਆਪਣਾ ਖਾ ਹੀ ਲਵਾਂ। ਫਰੂਟ ਖਾ ਕੇ ਫਿਰ ਆਰਾਮ ਨਾਲ ਅੱਗੇ ਦੇ ਕੰਮ ਕਰ ਲਾਂਗੇ। ਬਸ ਹੁਣ ਰੈਸਟ ਟਾਈਮ ਹੈ 1 ਵਜੇ ਤੱਕ। 1 ਵਜੇ ਆਪਣਾ ਲੰਚ ਕਰੂੰਗਾ। ਸਵੇਰੇ ਬਣਾਈ ਸੀ ਰਾਜਮਾ ਦੀ ਸਬਜ਼ੀ। ਦੇਖਾਂਗੇ ਜੇ ਦਵਿੰਦਰ ਘਰੇ ਆ ਗਏ ਤਾਂ ਉਹ ਰਾਈਸ ਬਣਵਾਉਣਗੇ ਤਾਂ ਮੈਂ ਵੀ ਰਾਈਸ ਖਾ ਲੂੰਗੀ, ਨਹੀਂ ਫਿਰ ਮੇਰਾ ਫੁਲਕਾ ਬਣਿਆ ਪਿਆ, ਮੈਂ ਰਾਜਮਾ ਨਾਲ ਫੁਲਕਾ ਖਾ ਲੂੰਗੀ। ਮੈਨੂੰ ਕੋਈ ਆਏਂ ਨਹੀਂ ਹੈਗਾ, ਮੈਨੂੰ ਰਾਈਸ ਦਾ ਬਹੁਤ ਜ਼ਿਆਦਾ ਲਾਲਚ ਨਹੀਂ ਹੈਗਾ। ਠੀਕ ਹੈ, ਮੈਨੂੰ ਪਸੰਦ ਨੇ, ਮੈਂ ਖਾ ਲੈਂਦੀ ਹਾਂ, ਪਰ ਇੰਨੇ ਜ਼ਿਆਦਾ ਵੀ ਪਸੰਦ ਨਹੀਂ ਹੈਗੇ ਕਿ ਮੈਂ ਸਪੈਸ਼ਲ ਆਪਣੇ ਵਾਸਤੇ ਬਣਾ ਕੇ ਖਾਵਾਂ। ਜੇ ਰੋਟੀ ਬਣੀ ਪਿਆ ਮੈਂ ਰੋਟੀ ਖਾ ਲੂੰਗੀ, ਚਾਵਲ ਬਣ ਗਏ ਚਾਵਲ ਖਾ ਲੂੰਗੀ, ਬਸ ਆਇਆ। ਤੇ ਅੱਜ ਉਹ ਤਾਂ ਵੈਸੇ ਵੀਡੀਓ ਮੈਂ ਸਵੇਰੇ ਸ਼ੂਟ ਕਰੀ ਆ, ਸਵੇਰ ਤੋਂ ਸ਼ੁਰੂ ਆ ਮੇਰੀ ਵੀਡੀਓ। ਅੱਜ ਸਫਾਈ ਦਾ ਕੰਮ ਮੈਂ ਇੰਨਾ ਜ਼ਿਆਦਾ ਨਹੀਂ ਕਰਿਆ। ਸਫਾਈ ਨਾਲੋਂ ਅੱਜ ਮੈਂ ਇੱਕ ਏਰੀਆ ਆਪਣੇ ਬੇਟੇ ਦੀ ਜਿਹੜਾ ਡਰੈਸ, ਸੌਰੀ, ਸਟੱਡੀ ਟੇਬਲ ਵਾਲੇ ਡਰਾਅਰ ਸੀਗੇ ਨਾ, ਉਹ ਉਹਨਾਂ ਦੀ ਸਫਾਈ ਕਰੀ ਹੈ। ਸਫਾਈ ਉਹਨਾਂ ਦੀ ਹੋ ਗਈ, ਪਰ ਜਿਹੜਾ ਉਹਨਾਂ ਦੇ ਵਿੱਚੋਂ ਮੈਂ ਸਮਾਨ ਕੱਢਿਆ ਉਹ ਮੈਂ ਹਲੇ ਰੱਖਤਾ ਇੱਕ ਸਾਈਡ ਤੇ। ਬਹੁਤ ਜ਼ਿਆਦਾ ਸਮਾਨ ਆ, ਬਹੁਤ ਜ਼ਿਆਦਾ ਸਟੇਸ਼ਨਰੀ ਨਿਕਲੀ ਆ। ਉਹਨੂੰ ਸੌਰਟ ਆਊਟ ਕਰੂੰਗੀ। ਇੱਕ ਦਿਨ 'ਚੋਂ ਸੌਰਟ ਆਊਟ ਨਹੀਂ ਹੋਣੀ, ਘੱਟੋ ਘੱਟ 2 ਤੋਂ 3 ਘੰਟੇ ਲੱਗਣਗੇ ਉਹਨੂੰ ਸਾਰੇ ਸਮਾਨ ਨੂੰ ਸੈੱਟ ਕਰਨ ਵਾਸਤੇ। ਜਿਹੜੇ ਕੋਈ ਕੰਮ ਦੇ ਪੈਨ ਪੈਨਸਲਾਂ ਨੇ ਉਹ ਅੱਡ ਕੱਢਣ ਵਾਸਤੇ, ਜਿਹੜੇ ਕੋਈ ਵਿੱਚ ਟੁੱਟੇ ਫੁੱਟੇ ਕੋਈ ਹੈਗੇ ਨੇ, ਕੋਈ ਜਿਹਦਾ ਕੋਈ ਸਿੱਕਾ ਨਹੀਂ ਵਿੱਚ, ਰੀਫਿਲ ਵਗੈਰਾ ਨਹੀਂ ਹੈਗਾ, ਢੱਕਣ ਨਹੀਂ, ਕੁਛ ਹੋਰ ਨਹੀਂ ਟੁੱਟਿਆ ਪਿਆ, ਉਹ ਅਲੱਗ ਕੱਢਣਾ ਪਊਗਾ। ਇਸ ਕਰਕੇ ਸਮਾਨ ਇੰਨਾ ਜ਼ਿਆਦਾ ਕਿ 2 ਤੋਂ 3 ਘੰਟੇ ਲੱਗਣਗੇ। ਹੌਲੀ ਹੌਲੀ ਜਿਵੇਂ ਮੇਰਾ ਟਾਈਮ ਲੱਗੇਗਾ ਉਹ 10-10 20-20 ਮਿੰਟ ਮੈਂ ਲਗਾ ਲਿਆ ਕਰੂੰਗੀ। ਉਹ ਮੈਂ ਅਲੱਗ ਕਰਕੇ ਰੱਖਤਾ, ਸਾਰੀ ਸਫਾਈ ਹੋਊਗੀ, ਤੁਸੀਂ ਅੱਗੇ ਵੀਡੀਓ ਦੇਖ ਲਿਓ। ਤੇ ਫਿਰ ਹੈਲਪਰ ਆ ਗਈ ਪੋਚਾ ਲਾਉਣ। ਅੱਜ ਥੋੜਾ ਜਿਹਾ ਉਹ ਵੀ ਲੇਟ ਆਈ ਜਾਂਦੀ, ਅੱਗੇ ਥੋੜਾ ਜਿਹਾ ਅਰਲੀ ਆ ਜਾਂਦੀ, ਜੋ ਉਹਨੇ ਵੀ 10 ਵਜੇ ਤੇ। ਤੇ ਫਿਰ ਉਹ ਗਈ ਆ, ਫਿਰ ਮੈਂ ਸਾਰਾ ਫਿਰ ਆਏਂ ਹੁੰਦਾ ਵੀ ਇਹ ਪੋਚਾ ਲਗਾ ਰਹੀ ਹੈ, ਤੁਰ ਫਿਰ ਰਹੀ ਹੈ, ਚਲ ਮੈਂ ਵੀ ਵਿੱਚ ਇੱਕ ਅੱਧਾ ਕੰਮ ਹੋਰ ਕਰ ਲਾਂ। ਫਿਰ ਮੈਨੂੰ ਵੀ ਐਂ ਲਾਲਚ ਹੁੰਦਾ ਵੀ ਚਲ ਮੈਂ ਵੀ ਕੰਮ ਕਰ ਲਾਂ। ਤੇ ਹੁਣ ਮੈਂ ਨਹਾ ਕੇ ਫ੍ਰੀ ਹੋਈ, ਹੁਣ ਖਾਂਦੇ ਫਰੂਟ ਆਪਣਾ ਤੇ ਕਰਦੇ ਰੈਸਟ। ਤੇ YouTube ਲਈ ਮੈਂ ਇੱਕ ਮਾਈਕ ਖਰੀਦ ਲਿਆ, ਦਵਿੰਦਰ ਨੇ ਮੈਨੂੰ ਮਾਈਕ ਲਿਆ ਕੇ ਦੇਤਾ। ਤੇ ਇਹ ਮਾਈਕ ਨਾਲ ਆ ਮੈਂ ਫਸਟ ਕਲਿੱਪ ਰਿਕਾਰਡ ਕਰ ਰਹੀ ਹਾਂ, ਦੇਖਿਓ ਤੁਸੀਂ ਆਵਾਜ਼ ਕਿਹੋ ਜਿਹੀ ਆ ਰਹੀ ਹੈ। ਹੁਣ ਏਸੀ ਚੱਲ ਰਿਹਾ ਨਾ, ਉਹ ਨੋਇਸ ਰਿਡਕਸ਼ਨ ਹੈ, ਇਹਦੇ ਵਿੱਚ ਨੋਇਸ ਨਹੀਂ ਆਉਂਦਾ ਹੈਗਾ। ਜਿਵੇਂ ਪੱਖਾ ਚੱਲ ਰਿਹਾ, ਏਸੀ ਚੱਲ ਰਿਹਾ, ਨੋਇਸ ਰਿਡਕਸ਼ਨ ਹੈ, ਨੋਇਸ ਕੈਂਸਲ ਹੋ ਜਾਂਦਾ ਇਹਦੇ ਵਿੱਚ, ਆਪਣੀ ਆਵਾਜ਼ ਹੀ ਕਲੀਅਰ ਰਿਕਾਰਡ ਹੋ ਗਈ। ਬਾਕੀ ਤੁਸੀਂ ਦੱਸ ਸਕਦੇ ਹੋ ਵੀ ਆਵਾਜ਼ ਕਿਵੇਂ ਕਲੀਅਰ। ਆਹ ਵਾਲਾ ਕਲਿੱਪ ਮੈਂ ਮਾਈਕ ਦੇ ਥਰੂ ਰਿਕਾਰਡ ਕਰ ਰਹੀ ਹਾਂ। ਇਹ ਮਾਈਕ ਆਪਣੇ ਕੋਲ ਆ ਗਿਆ। ਕਾਫੀ ਪ੍ਰੋਬਲਮ ਆਉਂਦੀ ਸੀ ਮਾਈਕ ਕਨੀਓ, ਪਰ ਮੈਨੂੰ ਪਤਾ ਨਹੀਂ ਲਾਉਣ ਦੀ ਘੋੜ ਹੋ ਜਾਂਦੀ, ਲਿਆਉਂਦੇ 2-3 ਦਿਨ ਹੋ ਗਏ, ਅੱਜ ਕਲਿੱਪ ਰਿਕਾਰਡ ਕਰ ਰਹੀ ਹਾਂ। ਇੱਕ ਤਾਂ ਬਹੁਤ ਭੈਣਾਂ ਦੇ ਮੈਸੇਜ ਇਹ ਆ ਰਹੇ ਸੀ ਕਿ ਤੁਹਾਡੀ ਵੀਡੀਓ ਇੰਗਲਿਸ਼ ਹੋ ਜਾਂਦੀ ਆ। ਵੀਡੀਓ ਇੰਗਲਿਸ਼ ਨਾ ਆਪਣੇ ਆਪ ਹੀ ਹੋ ਜਾਂਦੀ, ਮੈਂ ਨਹੀਂ ਅਪਲੋਡ ਇੰਗਲਿਸ਼ ਕਰਦੀ, ਮੈਂ ਪੰਜਾਬੀ 'ਚ ਅਪਲੋਡ ਕਰਦੀ ਹਾਂ। ਜਦੋਂ ਆਪਾਂ YouTube ਵਾਲੀ ਵੀਡੀਓ ਪਲੇ ਕਰਦੇ ਹਾਂ ਹਨਾ, ਤੁਹਾਨੂੰ ਦੱਸਦੀ, ਜਿਵੇਂ ਆਹ ਵੀਡੀਓ ਚੱਲ ਰਹੀ ਆ, ਦੇਖੋ ਜਿਵੇਂ ਆਹ ਵੀਡੀਓ ਚੱਲ ਰਹੀ ਆ, ਇੱਥੇ ਆਪਾਂ ਕਲਿੱਕ ਕਰਾਂਗੇ, ਆਹ ਸਾਈਡ ਤੇ ਭਮੀਰੀ ਆ ਗਈ, ਰਾਈਟ ਸਾਈਡ ਤੇ ਗੋਲ ਚੱਕਰ ਜਿਹਾ ਆ ਗਿਆ ਨਾ, ਆਹ ਸੈਟਿੰਗਸ ਵਾਲਾ ਆ ਗਿਆ। ਉਰੋਂ ਸੈਟਿੰਗਸ ਖੋਲਾਂਗੇ ਤਾਂ ਆਡੀਓ ਟਰੈਕ ਆਊਗਾ ਚੌਥੇ ਨੰਬਰ ਤੇ।
ਹਾਂਜੀ, ਚੌਥੇ ਨੰਬਰ ਤੇ ਆਡੀਓ ਟਰੈਕ ਆਊਗਾ, ਇੱਥੇ ਲਿਖਿਆ ਪਿਆ ਪੰਜਾਬੀ ਓਰੀਜਨਲ ਕਿ ਇੰਗਲਿਸ਼। ਤੁਸੀਂ ਪੰਜਾਬੀ ਓਰੀਜਨਲ ਸਿਲੈਕਟ ਕਰ ਲੈਣੀ ਹੈ, ਫਿਰ ਪੰਜਾਬੀ 'ਚ ਵੀਡੀਓ ਹੋ ਜਾਊਗੀ। ਬਸ ਉਹ ਜ਼ਿਆਦਾ ਉਹ ਕੋਈ ਵੱਡੀ ਗੱਲ ਨਹੀਂ ਹੈਗੀ, ਸਿਰਫ ਇੱਕ ਰਾਈਟ ਸਾਈਡ ਤੋਂ ਉੱਤੇ ਜਦੋਂ ਵੀਡੀਓ ਨੂੰ ਟੱਚ ਕਰੋਗੇ, ਵੀਡੀਓ ਟੱਚ ਕਰਤੇ ਉੱਤੇ ਆ ਗਿਆ ਸਰਕਲ ਜਾਂ ਸੈਟਿੰਗਸ ਦਾ ਸਰਕਲ ਜਿਹਾ ਆ ਗਿਆ। ਬਸ ਇਹ ਤੋਂ ਤੁਸੀਂ ਪੰਜਾਬੀ ਲੈਂਗੁਏਜ ਸਿਲੈਕਟ ਕਰ ਲਓ। ਬਸ ਇੰਨਾ ਕੁ ਕੰਮ ਕਰਨਾ, ਹੋਰ ਕੁਝ ਨਹੀਂ ਕਰਨਾ। ਇਹ ਮੈਂ ਦੂਜੇ ਚੈਨਲਸ ਤੇ ਵੀਡੀਓਜ਼ ਵੀ ਜੋ ਦੇਖਦੀ ਹਾਂ, ਆਟੋ ਡਬਡ ਹੋ ਜਾਂਦੇ ਨੇ, ਪਤਾ ਨਹੀਂ ਕਿਉਂ ਉਹ ਇੰਗਲਿਸ਼ ਆਟੋ ਡਬਡ ਹੋ ਜਾਂਦੀਆਂ ਨੇ। ਬਹੁਤ ਸਾਰੇ ਵੀਡੀਓਜ਼ ਇਸ ਤਰ੍ਹਾਂ ਦੀਆਂ ਨੇ। ਮੈਂ ਤਾਂ ਪੰਜਾਬੀ 'ਚ ਅਪਲੋਡ ਕਰਦੀ ਹਾਂ, ਇੰਗਲਿਸ਼ ਤਾਂ ਮੈਂ ਕਰਨੀ ਵੀ ਨਹੀਂ ਕਦੇ, ਤੇ ਉਹ ਆਪਣੇ ਆਪ ਹੀ ਸੈਟਿੰਗਸ 'ਚੋਂ ਕੋਈ ਹੋ ਜਾਂਦਾ, ਸੈਟਿੰਗਸ ਚੇਂਜ ਕਰ ਲਿਆ ਕਰੋ। ਚਲੋ ਜੀ, ਹੁਣ ਫਰੂਟ ਖਾ ਲਈਏ ਤੇ ਆਪਣਾ ਰੈਸਟ ਕਰੀਏ।
ਹੁਣ ਮੈਂ ਕਰਨੀ ਹੈ ਇਹ ਵਾਲੇ ਆਟੇ ਵਾਲੇ ਕੈਬੀਨਟ ਦੀ ਸਫਾਈ, ਜਿੱਥੇ ਆਟਾ ਡਰਮ ਹੁੰਦਾ। ਸਾਈਡਾਂ 'ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੁੱਕਾ ਆਟਾ ਖਿੰਡ ਜਾਂਦਾ ਟਾਈਮ ਨਾਲ ਹੌਲੀ ਹੌਲੀ ਕਰਕੇ। ਫਿਰ ਵੀਕ 'ਚ ਮੈਂ ਇੱਕ ਦਿਨ ਸਾਫ਼ ਕਰਦੀ ਹਾਂ, ਇੱਕ ਹਫ਼ਤਾ ਲੰਘ ਜਾਂਦਾ, ਉਸ ਤੋਂ ਬਾਅਦ ਫਿਰ ਦੁਬਾਰੇ ਸਾਫ਼ ਸਫਾਈ ਕਰਨ ਵਾਲੀ ਹੋ ਜਾਂਦੀ। ਢੱਕਣ ਇਹ ਵੀ ਸਾਫ਼ ਕਰਦੀ ਹਾਂ, ਇਹ ਵੀ ਆਟੇ ਨਾਲ ਗੰਦਾ ਹੋਇਆ ਪਿਆ। ਤਵਾ, ਚੱਕਲਾ ਵੇਲਣਾ ਮੈਂ ਆਪਣਾ ਇੱਥੇ ਹੀ ਰੱਖਦੀ ਹੁੰਦੀ ਹਾਂ। ਆਹ ਨੀਚੇ ਨਾ ਕੋਰਨਰ ਵਿੱਚ ਇੱਥੇ ਮੈਂ ਆਪਣਾ ਚੱਕਲਾ ਵੇਲਣਾ ਰੱਖ ਲੈਂਦੀ। ਇੱਥੇ ਮੈਂ ਨਿਊਜ਼ ਪੇਪਰ ਵਿਛਾ, ਸੌਰੀ, ਦੂਸਰਾ ਪਲਾਸਟਿਕ ਪੇਪਰ ਵਿਛਾਇਆ ਹੋਇਆ ਪੋਲੀਥੀਨ। ਫਿਰ ਕਈ ਵਾਰ ਇਹ ਹੁੰਦਾ ਕਿ ਵੀ ਇਹਨੂੰ ਚੱਕ ਕੇ ਤੁਸੀਂ ਝਾੜ ਦਿਓ, ਨੀਚੇ ਗਿੱਲਾ ਕੱਪੜਾ ਮਾਰਨ ਦੀ ਲੋੜ ਨਹੀਂ ਹੈਗੀ। ਸਾਰਾ ਸੁੱਕੇ ਆਟੇ ਨਾਲ ਖਿੰਡਣ ਖੰਡਾਉਣ ਜਿਹਾ ਹੋਇਆ ਪਿਆ। ਮੈਂ ਸਾਰੀ ਗਿੱਲਾ ਕੱਪੜਾ ਮਾਰ ਕੇ ਸਫਾਈ ਕਰਦੀ ਹਾਂ। ਡਰਮ ਤਾਂ ਨਹੀਂ ਮੈਥੋਂ ਬਾਹਰ ਨਿਕਲਣਾ, ਕਿਉਂਕਿ ਡਰਮ ਵਿੱਚ ਆਟਾ, ਡਰਮ ਤਾਂ ਜਿਸ ਦਿਨ ਆਟਾ ਰੀਫਿਲ ਕਰਨਾ ਹੁੰਦਾ ਡਰਮ ਧੋ ਕੇ, ਉਦੋਂ ਡਰਮ ਬਾਹਰ ਨਿਕਲਦਾ। ਪਰ ਹੁਣ ਡਰਮ ਵਿੱਚ ਹੀ ਰਹੂਗਾ, ਆਲੇ ਦੁਆਲੇ ਕੱਪੜਾ ਮਾਰ ਦੂੰ ਗਿੱਲਾ, ਸਾਰੀ ਸਾਫ਼ ਸਫਾਈ ਹੋ ਜੂਗੀ। ਆਹ ਸਾਈਡ ਵਾਲੇ ਜਿਹੜੇ ਐਂਗਲਸ ਹੁੰਦੇ ਨੇ ਇਹਦੇ, ਆਹ ਰੇਲਿੰਗ ਜੀ, ਇਹ 'ਤੇ ਵੀ ਕੱਪੜਾ ਮਾਰਦੀ ਹਾਂ। ਇਹ ਸਾਰੀ ਕਰਦੀ ਹਾਂ ਹੁਣ ਆਪਾਂ ਸਫਾਈ ਇਹਦੀ। ਹੁਣ ਮੈਂ ਲੱਗੀ ਸੀ ਆਟੇ ਵਾਲਾ ਡਰਮ ਸਾਫ਼ ਕਰਨ ਵਾਲੇ ਕੈਬਨਿਟ ਸਾਫ਼ ਕਰਨਾ। ਪਹਿਲਾਂ ਤਾਂ ਡਰਮ ਦਾ ਢੱਕਣ ਸਾਫ਼ ਕਰੂੰਗੀ, ਉੱਪਰੋਂ ਢੱਕਣ 'ਤੇ ਵੀ ਆਟਾ ਖਿੰਡ ਜਾਂਦਾ, ਉਹ ਢੱਕਣ ਧੋ ਵੀ ਸਕਦੇ ਹਾਂ। ਫਿਰ ਮੈਂ ਚਲੋ ਗਿੱਲੇ ਕੱਪੜੇ ਨਾਲ ਹੀ ਵਾਈਪ ਕਰ ਦਿੰਦੀ ਕਦੇ ਕਦੇ। ਮੈਂ ਜੋ ਡਰਮ ਧੋਨੀ ਉਦੋਂ ਧੋਤਾ ਵੀ ਜਾਂਦਾ ਨਾਲ ਹੀ, ਉਹ ਮੈਂ ਕੱਪੜੇ ਨਾਲ ਵੀ ਵਾਈਪ ਕਰ ਦਿੰਦੀ ਹਾਂ। ਤੇ ਹੁਣ ਇਹਦੇ ਸਾਈਡਸ ਵਾਲਾ ਜਿਹੜਾ ਏਰੀਆ ਡਰਮ ਦੇ ਸਾਈਡਸ ਤੋਂ, ਉਹ ਸਾਰਾ ਕਲੀਨ ਕਰੂੰਗੀ। ਆਟਾ ਤਾਂ ਬਸ ਇਹੋ ਜਿਹੀ ਚੀਜ਼ ਆ, ਥੋੜ੍ਹਾ ਜਿਹਾ ਖਿੰਡਿਆ ਡੁੱਲਿਆ ਅਤੇ ਬਸ ਉੱਥੇ ਹੀ ਫੈਲੀ ਫੈਲੀ ਜਾਂਦਾ ਫਿਰ ਅੱਗੇ ਅੱਗੇ। ਅਤੇ ਇਸੇ ਡਰੋਰ 'ਚ ਮੈਂ ਆਪਣਾ ਚੱਕਲਾ ਵੇਲਣਾ ਵੀ ਰੱਖਦੀ ਹੁੰਦੀ ਹਾਂ, ਤਵਾ ਵੀ ਰੱਖ ਲੈਂਦੀ ਹਾਂ, ਪਰਾਂਤ ਵੀ, ਸਾਰਾ ਕੁਛ ਇੱਕ ਡਰੋਰ 'ਚ ਹੀ ਰੱਖਦੀ ਹਾਂ। ਫਿਰ ਇੱਕ ਜਗ੍ਹਾ ਤੋਂ ਸਮਾਨ ਕੱਢਣਾ ਈਜ਼ੀ ਹੋ ਜਾਂਦਾ। ਕੁਛ ਨਾ ਕੁਛ ਥੋੜ੍ਹਾ ਬਹੁਤਾ ਚੱਕਲਾ ਵਗੈਰਾ 'ਤੇ ਜਦੋਂ ਵਾਪਸ ਰੱਖਦੇ ਰੋਟੀ ਪਕਾ ਕੇ, ਉਹ ਵੀ ਹੋ ਜਾਂਦਾ, ਕਿਉਂਕਿ ਹਰ ਵਾਰੀ ਧੋਤਾ ਨਹੀਂ ਜਾਂਦਾ। ਸਵੇਰੇ ਤਾਂ ਮੈਂ ਚੱਕਲਾ ਧੋਨੀ ਹਾਂ, ਪਰ ਸ਼ਾਮ ਨੂੰ ਮੈਂ ਚੱਕਲਾ ਧੋਂਦੀ ਨਹੀਂ, ਸ਼ਾਮ ਨੂੰ ਉਸੇ ਤਰ੍ਹਾਂ ਹੀ ਰੋਟੀ ਬਣਾ ਕੇ ਰੱਖ ਦਿੰਦੇ ਹਾਂ। ਜੇ ਜਿਹੜੇ ਸਾਈਡ ਵਾਲੇ ਐਂਗਲ ਸੀ, ਉੱਥੇ ਕਿਸੇ ਤਰ੍ਹਾਂ ਵੀ ਹੱਥ ਨਹੀਂ ਪਹੁੰਚਦਾ ਹੈਗਾ। ਫਿਰ ਮੈਂ ਆਹ ਵਾਲਾ ਬਰੱਸ਼ ਡਸਟਰ ਲਿਆ ਅਤੇ ਇਹ ਡਸਟਰ ਨਾਲ ਐਂਗਲਸ ਅੰਦਰੋਂ ਵਧੀਆ ਸਾਫ਼ ਹੋ ਗਏ। ਇੱਦਾਂ ਕੁਛ cleaning ਕੀਤੀ ਡਰੋਰ ਸਾਰੀ ਮੈਂ ਕਰਤੀ cleaning, ਇਹਦੇ ਆਲੇ ਦੁਆਲੇ ਸਭ ਗਿੱਲਾ ਕੱਪੜਾ ਮਾਰਤਾ, ਪਿੱਛੇ ਵੀ cleaning ਕਰਤੀ, ਉਹ ਜਿਹੜੀ ਪਿੱਛੇ ਸਪੇਸ ਆ ਉਹ ਵੀ ਸਾਫ਼ ਕਰਤੀ, ਸਾਈਡ ਵਾਲੇ ਐਂਗਲ ਵੀ ਸਾਫ਼ ਕਰਤੇ, ਢੱਕਣ ਵੀ ਸਾਫ਼ ਹੋ ਗਿਆ ਸਭ, ਸਾਰਾ ਏਰੀਆ ਹੀ ਹੋ ਗਿਆ ਸਾਫ਼। ਹੁਣ ਇਹਨੂੰ ਮੈਂ ਕੈਬਨਿਟ ਨਾਲ ਖੁੱਲ੍ਹਾ ਹੀ ਛੱਡੂੰਗੀ, ਕਿਉਂਕਿ ਮੈਂ ਗਿੱਲਾ ਕੱਪੜਾ ਮਾਰਿਆ ਤਾਂ ਕਿ ਕਿਸੇ ਤਰ੍ਹਾਂ ਦੀ ਸਮੈਲ ਨਾ ਆਵੇ ਵਿੱਚੋਂ, ਅੱਛੀ ਤਰ੍ਹਾਂ ਸੁੱਕ ਹੋਏ, ਕਿਉਂਕਿ ਹਲੇ ਗਿੱਲਾ ਚਮਕ ਰਿਹਾ। ਦੇਖੋ, ਇਹਨੂੰ ਮੈਂ ਥੋੜ੍ਹੇ ਟਾਈਮ ਲਈ ਖੁੱਲ੍ਹਾ ਹੀ ਛੱਡ ਦੂੰਗੀ। ਕਿਚਨ ਦਾ ਕੰਮ ਮੇਰਾ ਹੋ ਚੁੱਕਿਆ ਹੁਣ। ਚਲੋ ਕਿਚਨ ਦੀ ਸਾਨੂੰ ਕੋਈ ਲੋੜ ਨਹੀਂ, ਵੈਸੇ ਯੂਜ਼ ਨਹੀਂ ਕਰਨੀ ਹਲੇ, ਅਤੇ ਖੁੱਲ੍ਹਾ ਰਹੂਗਾ, ਹਵਾ ਪੈ ਜੂ, ਕਿਸੇ ਟਾਈਪ ਦੀ ਸਮੈਲ ਨਹੀਂ ਆਊ ਅਤੇ ਅੰਦਰੋਂ ਅੱਛੀ ਤਰ੍ਹਾਂ ਡਰਾਈ ਵੀ ਹੋ ਜੂਗਾ।
ਅਤੇ ਹੁਣ ਆਟੇ ਵਾਲਾ ਕੈਬਨਿਟ ਸਾਫ਼ ਕਰਨ ਤੋਂ ਬਾਅਦ ਮੈਂ ਲੱਗ ਗਈ ਸੀ ਡਸਟਿੰਗ ਕਰਨਾ। ਜਿਹੜੀ ਕਿਚਨ ਦੀ ਚੁਗਾਠ ਆ ਨਾ, ਇੱਥੇ ਨਿੱਕੇ ਨਿੱਕੇ ਜਾਲੇ ਲੱਗ ਜਾਂਦੇ ਨੇ। ਕੁਛ ਤਾਂ ਆਪਾਂ ਨੂੰ ਨਜ਼ਰ ਆ ਜਾਂਦੇ ਨੇ ਵੀ ਲੱਗੇ ਹੋਏ ਨੇ ਅਤੇ ਕੁਛ ਨਹੀਂ ਨਿਗਾਹ 'ਚ ਆਉਂਦੇ। ਅਤੇ ਮੈਂ ਚਲੋ ਡਸਟਰ ਨਾਲ ਸਾਰੇ ਹੀ ਇੱਕ ਵਾਰ ਸਫਾਈ ਕਰਦਾ, ਡਸਟਰ ਮਾਰਦਾ, ਜਿੱਥੇ ਕਿਤੇ ਜਾਲੇ ਹੈਗੇ ਨੇ, ਨਹੀਂ ਹੈਗੇ ਨੇ, ਸਾਰੇ ਹੀ ਡਸਟਰ ਵੱਜ ਜੂਗਾ, ਸਾਫ਼ ਸਫਾਈ ਹੋ ਜੂਗੀ। ਨਿੱਕੇ ਨਿੱਕੇ ਜਾਲੇ ਜਿਹੇ ਹੁੰਦੇ ਨੇਗੇ ਅਤੇ ਉਹ ਕਈ ਵਾਰ ਨਿਗਾਹ ਆਪਣੀ ਪੈ ਜੇ, ਫਿਰ ਐਂ ਲੱਗਦਾ ਵੀ ਹੈਂ ਜਾਲੇ ਵੀ ਲੱਗੇ ਹੋਏ ਨੇ, ਮੈਨੂੰ ਤਾਂ ਕਦੇ ਦਿਖੇ ਨਹੀਂ ਹੈਗੇ, ਹੈ ਨਾ। ਕਈ ਵਾਰ ਦਿਖ ਵੀ ਜਾਂਦੇ, ਕਈ ਵਾਰ ਨਹੀਂ ਵੀ ਦਿਖਦੇ। ਤੋ ਬਸ ਇਸ ਤਰ੍ਹਾਂ ਦੀ ਕੋਈ ਸਾਫ਼ ਸਫਾਈ ਸੀ। ਅਤੇ ਹੁਣ ਮੈਂ ਜਿਹੜੇ ਉੱਪਰ ਲੋਬੀ 'ਚ ਲੈਂਪ ਨੇ, ਲੈਂਪ ਤਿੰਨ ਹੈਂਗਿੰਗ ਲੈਂਪਸ ਨੇ, ਅਤੇ ਇਹਨਾਂ ਦੇ ਨਾ ਜਾਲੇ ਲੱਗੇ ਹੋਏ ਸੀਗੇ, ਮੱਕੜੀ ਨੇ ਜਾਲੇ ਬਣਾਏ ਹੋਏ ਸੀ। ਉਹ ਜਦੋਂ ਸ਼ਾਮ ਨੂੰ ਲਾਈਟਸ ਔਨ ਕਰਦੇ ਆ ਨਾ, ਉਦੋਂ ਦਿਖਦੇ ਨੇ। ਫਿਰ ਉਹ ਵੀ ਮੈਂ ਡਸਟਰ ਨਾਲ ਜਾਲੇ ਸਾਫ਼ ਕੀਤੇ ਅਤੇ ਇੱਥੇ ਵੀ ਥੋੜ੍ਹਾ ਥੋੜ੍ਹਾ ਡਸਟਰ ਮਾਰ ਦੂੰਗੀ ਤਾਂ ਕਿ ਸਾਫ਼ ਹੋ ਜਾਣ। ਅਤੇ ਇੱਕ ਭੈਣ ਦਾ ਕਮੈਂਟ ਸੀ, ਤੁਸੀਂ ਫਰਿੱਜ ਦੇ ਬੈਕ ਸਾਈਡ 'ਤੇ ਕਿਵੇਂ ਸਫਾਈ ਕਰਦੇ ਹੋ? ਫਰਿੱਜ ਦੀ ਜਿਹੜੀ ਬੈਕ ਸਾਈਡ ਆ ਜਾਂ ਫਰਿੱਜ ਦੇ ਨੀਚੇ ਵਾਲੀ ਸਾਈਡ ਆ, ਉਹ ਸਿਰਫ ਫਰਿੱਜ ਨੂੰ ਅੱਗੇ ਖਿਸਕਾ ਕੇ ਹੀ ਹੋਊਗੀ। ਹਾਂ, ਡਸਟਰ ਨਾਲ ਥੋੜ੍ਹੀ ਬਹੁਤੀ ਹੋ ਜਾਂਦੀ ਆ, ਪਰ ਜਦੋਂ ਅਸੀਂ ਕਿਚਨ 'ਚ ਹੁਣ ਸਿੰਕ ਨਾਲ ਸ਼ੀਸ਼ਾ ਲਗਾ ਲਿਆ ਨਾ, ਗਲਾਸ ਲਗਾ ਲਿਆ, ਉਸ ਤੋਂ ਬਾਅਦ ਸਫਾਈ ਨਹੀਂ ਹੁੰਦੀ। ਪਹਿਲਾਂ ਡਸਟਰ ਪਿੱਛੇ ਚਲਾ ਜਾਂਦਾ ਸੀਗਾ, ਪਰ ਹੁਣ ਡਸਟਰ ਪਿੱਛੇ ਜਾਂਦਾ ਨਹੀਂ ਗਾ ਸ਼ੀਸ਼ੇ ਕਰਕੇ। ਅਤੇ ਦੀਵਾਲੀ ਵੇਲੇ ਫਰਿੱਜ ਨੂੰ ਅੱਗੇ ਖਿਸਕਾਵਾਂਗੇ ਅਤੇ ਫਿਰ ਸਫਾਈ ਹੁੰਦੀ ਆ ਫਰਿੱਜ। ਤਾਂ ਬਸ ਏਰੀਆ ਇਹ ਜਿਹਾ ਹੁਣ ਆਪਾਂ ਰੋਜ਼ ਰੋਜ਼ ਖਿਸਕਾ ਸਕਦੇ ਆਂਗੇ। ਅਤੇ ਹੁਣ ਮੈਂ ਆ ਗਈ ਸੀ ਬੇਟੇ ਦੇ ਰੂਮ ਵਿੱਚ। ਉੱਪਰ ਵਾਲੇ ਬੈੱਡ ਦੀ ਨਾ ਬੈੱਡ ਸ਼ੀਟ ਚੱਕੇ ਨੂੰ ਤਾਂ ਕਈ ਦਿਨ ਹੋ ਗਏ ਸੀ, ਪਰ ਦੁਬਾਰੇ ਮੈਂ ਵਿਛਾਈ ਨਹੀਂ। ਮੈਨੂੰ ਆਏਂ ਸੀ ਉੱਪਰੋਂ ਡਸਟਿੰਗ ਕਰਕੇ, ਸਫਾਈ ਕਰਕੇ ਫੇਰ ਹੀ ਬੈੱਡ ਸ਼ੀਟ ਵਿਛਾਊਂਗੀ। ਅਤੇ ਅੱਜ ਮੈਂ ਕਿਹਾ ਚਲੋ ਇਹ ਵੀ ਵੱਡਾ ਕੰਮ ਕਰ ਲਾਂ, ਜਿਹੜੇ ਕੰਮ ਦੀ ਮੈਂ ਘੋਲ ਕਰੀ ਪਈ ਸੀ ਇਹ ਵੀ ਅੱਜ ਕਰ ਲਾਂ, ਕਰਨਾ ਹੀ ਪਊ, ਨਹੀਂ ਫਿਰ ਗੱਦੇ 'ਤੇ ਡਸਟ ਪਈ ਜਾਂਦੀ ਸੀ, ਗੱਦੇ ਦੀ ਸਫਾਈ ਕਰਨੀ ਫਿਰ ਹੋਰ ਵੀ ਜ਼ਿਆਦਾ ਔਖੀ ਹੋ ਜੂ। ਹਜੇ ਬੈੱਡ ਸ਼ੀਟ ਤਾਂ ਚੱਕ ਕੇ ਧੋਤੀ ਵੀ ਜਾਂਦੀ ਆ। ਉੱਪਰ ਡਸਟਿੰਗ ਕਰਨ ਨੂੰ ਕੁਛ ਨਹੀਂ, ਜਸਟ ਇੱਕ ਬੈੱਡ 'ਤੇ ਨਾ ਚਾਰੇ ਸਾਈਡ 'ਤੇ ਕਿਨਾਰੇ ਬਣੀ ਹੋਈ ਹੈ ਤਾਂ ਕਿ ਆਪਾਂ ਗੱਦੇ ਨੂੰ ਨੀਚੇ ਇਨਸਰਟ ਕਰ ਸਕੀਏ। ਗੱਦੇ ਦੀ ਫਿਟਿੰਗ ਦੀ ਕਿਨਾਰੀ ਹੀ ਬਣੀ ਹੋਈ ਆ। ਬਸ ਉਹ ਕਿਨਾਰੀ 'ਤੇ ਮੈਂ ਕੱਪੜਾ ਮਾਰਿਆ ਅੱਛੀ ਤਰ੍ਹਾਂ ਅਤੇ ਗੱਦੇ ਦਾ ਕਵਰ ਸੀ ਉਹ ਖਿੱਚ ਕੇ ਵਿਛਾਤਾ ਅਤੇ ਬੈੱਡ ਸ਼ੀਟ ਵਿਛਾ ਦੂੰਗੀ। ਇੰਨਾ ਕੰਮ ਸੀ, ਇੰਨੇ ਕੰਮ ਦੀ ਘੋਲ ਬਹੁਤ ਜ਼ਿਆਦਾ ਹੋਈ ਪਈ ਸੀਗੀ ਅਤੇ ਇਹ ਵੀ ਵਿਛਾ ਦਾਂ ਅੱਜ ਬੈੱਡ ਸ਼ੀਟ। ਅਤੇ ਫਿਰ ਉਸ ਤੋਂ ਬਾਅਦ ਡਸਟਿੰਗ ਮੇਰੀ ਨਿਚਲੇ ਰੂਮਸ ਦੀ ਵੀ ਕਰਨ ਵਾਲੀ ਪਈ ਆ, ਪਰ ਪਹਿਲਾਂ ਅੱਜ ਮੈਂ ਬਸ ਜਿਹੜੇ ਕੰਮ ਮੇਰੇ ਜ਼ਰੂਰੀ ਸੀਗੇ ਅਤੇ ਵੱਡੇ ਕੰਮ ਸੀ, ਅੱਜ ਮੈਂ ਉਹੀ ਕਰਨ ਜਾ ਰਹੀ ਹਾਂ। ਬੈੱਡ ਸ਼ੀਟ ਅੱਛੀ ਤਰ੍ਹਾਂ ਸਾਈਡਸ 'ਤੇ ਕਰ ਦੂੰਗੀ ਟੱਕ। ਕੁਛ ਕੰਮ ਘਰ ਵਿੱਚ ਇਹੋ ਜਿਹੇ ਹੁੰਦੇ ਨੇ ਜਿਹੜੇ ਤਾਂ ਆਪਾਂ ਫਟਾਫਟ ਕਰ ਲੈਂਦੇ ਹਾਂ, ਆਪਾਂ ਨੂੰ ਘੋਲ ਨਹੀਂ ਹੁੰਦੀ। ਕੁਛ ਕੰਮ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀ ਆਪਾਂ ਘੋਲ ਬਹੁਤ ਜ਼ਿਆਦਾ ਕਰ ਦਿਆਂਗੇ, ਪਤਾ ਨਹੀਂ ਕਿਉਂ ਬਹੁਤ ਹੀ ਘੋਲ ਹੋ ਜਾਂਦੀ ਵੀ ਚਲੋ ਫੇਰ ਕਰਾਂਗੇ, ਆਹ ਫੇਰ ਕਰਾਂਗੇ, ਐਂ ਆ ਬਸ। ਇਹਦੀ ਵੀ ਮੈਨੂੰ ਘੋਲ ਹੀ ਹੋਈ ਪਈ ਸੀ ਅਤੇ ਅੱਜ ਚਲੋ ਬੈੱਡ ਸ਼ੀਟ ਵੀ ਵਿਛ ਗਈ। ਅਤੇ ਬੈੱਡ ਸ਼ੀਟ ਵਿਛਾਉਣ ਤੋਂ ਬਾਅਦ ਫਿਰ ਮੈਂ ਜਿਹੜੀ ਲਾਈਕ ਰੂਮ ਦੇ ਡੋਰ 'ਤੇ ਪਰਦੇ ਵਾਲੀ ਰੋਡ ਲੱਗੀ ਹੋਈ ਆ, ਅਤੇ ਇਹ 'ਤੇ ਵੀ ਇੱਕ ਵਾਰ ਕੱਪੜਾ ਮਾਰ ਦਿੰਦੀ, ਕਿਉਂਕਿ ਹੁਣ ਸਟੈਪ ਮੈਂ ਲਿਆਂਦਾ ਸੀ ਅੰਦਰ ਅਤੇ ਇਹ ਮੈਂ ਕਿਹਾ ਚਲੋ ਇਹ 'ਤੇ ਚੜ੍ਹ ਕੇ, ਉਹ ਤਾਂ ਵੈਸੇ ਮੈਂ ਡਸਟਿੰਗ ਕਰਦੀ ਮੈਂ ਨਾ ਉੱਪਰ ਕੱਪੜਾ ਪਾ ਲੈਂਦੀ ਹੁੰਦੀ ਡਸਟਿੰਗ ਵਾਲਾ, ਉਹਦੇ ਨਾਲ ਮਾਰ ਦਿੰਦੀ ਹਾਂ, ਪਰ ਜਿਵੇਂ ਸਟੈਪ ਉੱਪਰ ਖੜ੍ਹ ਕੇ ਅੱਛੀ ਤਰ੍ਹਾਂ ਸਾਫ਼ ਹੋਊ, ਉਵੇਂ ਨਹੀਂ ਹੁੰਦਾ। ਅਤੇ ਡੋਰ ਦੇ ਉੱਪਰੋਂ ਵੀ ਮੈਂ ਸਾਫ਼ ਕਰਤਾ, ਰੋਡ ਵੀ ਸਾਫ਼ ਕਰਤੀ, ਇੰਨੀ ਕੁ ਸਫਾਈ ਇਹ ਵੀ ਹੋ ਗਈ। ਅਤੇ ਉਸ ਤੋਂ ਬਾਅਦ ਅੱਜ ਮੈਂ ਇਹ ਸਟੱਡੀ ਟੇਬਲ ਦੇ ਤਿੰਨ ਡਰੋਰ ਸਾਫ਼ ਕਰਨੇ ਸੀਗੇ, ਜੋ ਕਿ ਬਹੁਤ ਹੀ ਜ਼ਿਆਦਾ ਭਰੇ ਪਏ ਸੀ। Stationery, colours, art and craft material ਬੱਚਿਆਂ ਦਾ ਜੋ ਹੁੰਦਾ, ਬਸ ਪੁੱਛੋ ਹੀ ਨਾ, ਇੰਨਾ ਜ਼ਿਆਦਾ ਇਹਦੇ ਵਿੱਚ ਹੋਇਆ ਪਿਆ ਸੀ ਨਾ, ਕੂੜ ਕਬਾੜ ਹੀ ਕਹਿ ਸਕਦੇ ਹਾਂ, ਕਿਉਂਕਿ ਕੋਈ ਔਰਗਨਾਈਜੇਸ਼ਨ ਨਹੀਂ ਸੀ, ਠੀਕ ਹੈ, ਕੋਈ ਕੈਟੇਗਰਾਈਜ਼ ਕਰਕੇ ਸਮਾਨ ਨਹੀਂ ਰੱਖਿਆ ਹੋਇਆ ਸੀ, ਬਸ ਉਥਲ ਪੁਥਲ ਹੋਇਆ ਪਿਆ ਸੀਗਾ। ਦੇਖ ਕੇ ਇੰਨਾ ਖਿਝ ਆ ਰਹੀ ਸੀ ਵੀ ਐਂ ਜੀ ਕਰਦਾ ਸੀ ਵੀ ਚੱਕ ਕੇ ਸਾਰਾ ਕੁਛ ਡਸਟਬਿਨ 'ਚ ਮਾਰੋ। ਅਤੇ ਮੈਂ ਕਿਹਾ ਚਲੋ ਅੱਜ ਇਹ ਕਰਦੇ ਹਾਂ, ਬਹੁਤ ਵੱਡਾ ਕੰਮ ਸੀਗਾ ਇਹ ਵੀ। ਫਿਰ ਮੈਂ ਕੀ ਕਰਿਆ, ਮੈਂ ਕਿਹਾ ਹੁਣ ਐਂ ਤਾਂ ਜਿਵੇਂ ਇੱਥੇ ਬੈਠੂੰਗੀ ਸੌਟ ਆਊਟ ਕਰਨ ਸਾਰਾ ਸਮਾਨ, ਵੀ ਇੰਨੀ ਜਲਦੀ ਇਹ ਸੌਟ ਆਊਟ ਹੋਣ ਵਾਲਾ ਨਹੀਂ। ਪਹਿਲਾਂ ਤਾਂ ਸਮਾਨ ਸਾਰਾ ਸੌਟ ਆਊਟ ਕਰਨਾ ਵੀ ਜਿਹੜਾ ਕੰਮ ਦਾ ਕਿ ਕਿਹੜਾ ਨਹੀਂ ਕੰਮ ਦਾ। ਫਿਰ ਉਸ ਤੋਂ ਬਾਅਦ ਜਿਹੜਾ ਸਮਾਨ ਆਪਾਂ ਸੌਟ ਆਊਟ ਕਰ ਲਾਂਗੇ, ਰੱਖ ਲਾਂਗੇ ਆਪਣੇ ਕੰਮ ਦਾ, ਫਿਰ ਉਹਨੂੰ ਅਲੱਗ-ਅਲੱਗ ਕੈਟਾਗਰਾਈਜ਼ ਕਰਕੇ ਰੱਖਣਾ ਪਊ, ਜਿਵੇਂ ਕਲਰਸ ਅਲੱਗ, sketch pen, pencil colour, pen, pencil, eraser, sharpener, ਕੋਈ ਜਿਓਮੈਟਰੀ ਸੈੱਟ ਦਾ ਜਾਂ ਕੰਪਾਸ ਵਗੈਰਾ ਸਮਾਨ ਹੁੰਦਾ, ਕਿੰਨੇ ਤਰ੍ਹਾਂ ਦੀ ਸਟੇਸ਼ਨਰੀ 'ਚ ਸਮਾਨ ਆ ਜਾਂਦਾ। ਅਤੇ ਫਿਰ ਉਸ ਕਰਕੇ ਸਾਰੇ ਨੂੰ ਅਲੱਗ-ਅਲੱਗ ਕਰਕੇ ਰੱਖਣਾ ਵੀ ਜ਼ਰੂਰੀ ਆ। ਮੈਂ ਕੀ ਕੀਤਾ, ਮੈਂ ਇੱਕ ਬਾਕਸ ਮੇਰੀ ਨਜ਼ਰ 'ਚ ਆਇਆ ਹੁਣੀ, ਮੇਰੇ ਸਾਹਮਣੇ ਪਿਆ ਸੀ, ਮੈਂ ਕਿਹਾ ਚਲੋ ਸਾਰਾ ਸਮਾਨ ਬਾਕਸ 'ਚ ਪਾ ਲੈਂਦੀ ਹਾਂ। ਪਰ ਜਦੋਂ ਦੂਜਾ ਡਰੋਰ ਖੋਲ੍ਹਿਆ, ਫਿਰ ਇਹ ਸਮਾਨ ਬਾਕਸ 'ਚ ਨਹੀਂ ਆਉਣਾ ਸੀ, ਇੱਕ ਡਰੋਰ ਦੇ ਸਮਾਨ ਨਾਲ ਹੀ ਬਾਕਸ ਭਰ ਗਿਆ। ਫਿਰ ਮੈਂ ਇੱਕ ਟੱਬ ਲੈ ਕੇ ਆਈ ਪਲਾਸਟਿਕ ਦਾ ਚੱਕ ਕੇ, ਫਿਰ ਦੂਜੇ ਡਰੋਰ ਦਾ ਸਮਾਨ ਮੈਂ ਉਹਦੇ ਵਿੱਚ ਰੱਖਿਆ। ਇੰਨੇ ਤਰ੍ਹਾਂ ਦੇ ਕਲਰਸ, ਇੰਨੇ ਤਰ੍ਹਾਂ ਦੇ ਕਲਰਸ। ਹੁਣ ਬੱਚੇ ਵੱਡੇ ਹੋ ਗਏ ਤਾਂ ਹੁਣ ਨਹੀਂ ਇਹ ਯੂਜ਼ 'ਚ ਆਉਂਦੇ ਹੈਗੇ। ਫਿਰ ਮੈਂ ਸਾਰਾ ਸਮਾਨ ਹੁਣ ਇਹ ਸੌਟ ਆਊਟ ਕਰੂੰਗੀ, ਫਿਰ ਕੈਟਾਗਰਾਈਜ਼ ਕਰਕੇ ਰੱਖੂੰਗੀ, ਫਿਰ ਹੀ ਇਹਦੇ ਵਿੱਚ ਟਿਕਾਊਂਗੀ। ਅਤੇ ਮੈਂ ਕਿਹਾ ਚਲੋ ਹੁਣ ਇੱਕ ਵਾਰ ਡਰੋਰਸ ਮੈਂ ਖਾਲੀ ਕਰ ਦਿੰਦੀ ਹਾਂ, ਅਤੇ ਖਾਲੀ ਕਰਕੇ ਫਿਰ ਮੈਂ ਅੰਦਰੋਂ ਡਰੋਰਸ ਕਲੀਨ ਕਰਤੇ ਸੀਗੇ। ਬਹੁਤ ਤਰ੍ਹਾਂ ਦਾ ਸਮਾਨ ਸੀ, ਆਰਟ ਐਂਡ ਕਰਾਫਟ the material ਇੰਨਾ ਜ਼ਿਆਦਾ ਇਕੱਠਾ ਹੋਇਆ ਪਿਆ ਸੀਗਾ, ਅਤੇ ਉਹ ਵੀ ਸਾਰਾ ਮੈਂ ਕੱਢਿਆ। ਕੁਛ ਉਹ ਹੁੰਦੇ ਨੇਗੇ ਫਾਈਲ ਕਵਰਸ ਹੁੰਦੇ ਨੇ ਜੋ ਬੱਚਿਆਂ ਨੂੰ ਹੋਲੀਡੇਜ਼ ਹੋਮਵਰਕ ਡਿਊਰਿੰਗ ਜਾਂ ਅਸਾਈਨਮੈਂਟਸ ਡਿਊਰਿੰਗ ਚਾਹੀਦੇ ਹੁੰਦੇ ਨੇ, ਫਿਰ ਐਕਸਟਰਾ ਵੀ ਹੋ ਜਾਂਦੇ ਨੇ। ਸਕੂਲ ਨੋਟਬੁੱਕਸ ਦੇ ਕਵਰਸ ਵੀ ਹੋ ਜਾਂਦੇ ਨੇ, ਉਹ ਵੀ ਪਏ ਸੀ। ਕਾਫੀ ਤਰ੍ਹਾਂ ਦਾ ਸਮਾਨ ਪਿਆ ਸੀ।
ਬੱਚਿਆਂ ਕੋਲ ਇੰਨਾ ਜ਼ਿਆਦਾ ਸਮਾਨ ਹੁੰਦਾ ਨਾ ਸਟੇਸ਼ਨਰੀ ਦਾ, ਇੰਨਾ ਜ਼ਿਆਦਾ ਸਟੇਸ਼ਨਰੀ ਹੁੰਦੀ ਆ, ਪੁੱਛੋ ਨਾ, ਹੋਰ ਲਈ ਜਾਣਗੇ, ਹੋਰ ਲਈ ਜਾਣਗੇ, ਐਂ ਦੇਖਦੇ ਨਹੀਂ ਪਹਿਲਾਂ ਸਾਡੇ ਕੋਲ ਕੀ ਪਿਆ ਅਤੇ ਕੀ ਨਹੀਂ ਪਿਆ। ਆਹ ਕਲਰਸ ਪਏ ਨੇ ਜੋ ਬੱਚੇ ਹੁਣ ਨਹੀਂ ਯੂਜ਼ ਕਰਦੇ। ਮੈਂ ਕਿਹਾ ਵੀ ਵੀ ਕੱਢ ਦਿਓ ਆਪਦੀ ਸਟੇਸ਼ਨਰੀ ਵਾਲੇ, ਤੁਸੀਂ ਡਰੋਰ ਔਰਗਨਾਈਜ਼ ਕਰੋ, ਪਰ ਨਾ, ਕਰਨੇ ਮਾਵਾਂ ਨੂੰ ਪੈਂਦੇ ਨੇ। ਇਹ ਕਲਰਸ ਦੀ ਹੁਣ ਲੋੜ ਨਹੀਂ, ਬੱਚੇ ਵੱਡੇ ਹੋ ਗਏ, ਇਹ ਮੈਂ ਸੈਪਰੇਟ ਰੱਖ ਦੂੰ, ਕਿਸੇ ਨਾ ਕਿਸੇ ਨੂੰ ਦੇ ਦੂੰਗੀ ਕਲਰਸ। ਆਹ ਵੀ ਕਲਰਸ ਮੈਂ ਜਦੋਂ ਔਰਗਨਾਈਜ਼ ਕਰਦੀ ਸੀ, ਬੱਚੇ ਸਕੂਲ ਜਾਂਦੇ ਸੀ ਨਾ, ਮੈਂ ਇੰਨੀ ਸੋਹਣੀ ਔਰਗਨਾਈਜ਼ ਕਰਕੇ ਰੱਖਦੀ ਸੀ। ਪੈਨਸਿਲ ਕਲਰ ਅਲੱਗ, ਸਕੈਚ ਕਲਰ ਅਲੱਗ, ਆਹ ਵਾਲੇ ਕਰਿਓਨਸ ਅਲੱਗ ਹੁੰਦੇ, ਸਭ ਕੁਛ ਮੈਂ ਆਹ ਬਾਕਸ ਲਗਾਇਆ ਹੋਇਆ ਸੀਗਾ, ਪੈਨਸਿਲ, ਰੇਜ਼ਰ, ਸ਼ਾਰਪਨਰ, ਐਕਸਟਰਾ ਕੋਈ ਸਟੇਸ਼ਨਰੀ ਹੈ ਨਾ, ਸਟੈਪਲਰ ਪਿੰਸ ਨੇ। ਪਰ ਜਦੋਂ ਬੱਚਿਆਂ ਦੇ ਹੱਥ ਡੋਰ ਆਈ ਹੈ ਵੀ ਸਟੇਸ਼ਨਰੀ ਅਸੀਂ ਆਪਦੀ ਆਪਣੇ ਆਪ ਕਰਨੀ ਹੈ, ਬਸ ਫੇਰ ਨਹੀਂ, ਫਿਰ ਤਾਂ ਗਾਹੀ ਪੈਣ ਲੱਗ ਗਿਆ, ਸਮਝ ਲਓ, ਫਿਰ ਤਾਂ ਕੋਈ ਔਰਗਨਾਈਜੇਸ਼ਨ ਨਹੀਂ। ਇਹ 'ਚ ਵੀ ਪਤਾ ਨਹੀਂ ਕੁਛ ਹੈਗਾ, ਪਤਾ ਨਾ, ਪਤਾ ਨਹੀਂ ਸੁੱਟਣ ਵਾਲਾ। ਕਿੰਨਾ ਸਮਾਨ ਪਿਆ ਲਿਫਾਫੇ 'ਚ ਪਈਆਂ, ਨਵੇਂ ਪੈੱਨ ਪਿਆ, ਦੇਖੋ ਪੈੱਨ ਪੈਨਸਲਾਂ ਨਵੀਆਂ, ਅੰਤ ਹੀ ਨਹੀਂ, ਪੈਨਸਲਾਂ ਤਾਂ ਇੰਨੀਆਂ ਨਿਕਲੀਆਂ ਨੇ, ਬਿਲਕੁਲ ਨਵੀਆਂ ਪੈਨਸਲਸ, ਹੋਰ ਲਿਆਉਣਗੇ, ਹੋਰ ਲਿਆਉਣਗੇ। ਆਹ ਪੈੱਨ
ਇਹਦੇ ਵਿੱਚ ਹਾਲੇ ਕਲਰਸ ਪਏ ਨੇ, ਪਤਾ ਨਹੀਂ ਕੀ ਕੁਛ ਪਿਆ, ਕੀ ਕੁਛ ਨਹੀਂ ਪਿਆ। ਆਹ ਨੀਚੇ ਕਲਰਸ ਪਏ ਨੇ। ਆਹ ਲਿਫਾਫੇ 'ਚ ਨਵੀਂ ਸਟੇਸ਼ਨਰੀ ਪਈ ਆ, ਮੈਨੂੰ ਲੱਗਦਾ ਕਦੇ ਆਹ ਤਾਂ ਖੋਲ੍ਹ ਕੇ ਦੇਖਿਆ ਹੀ ਨਹੀਂ ਵੀ ਇਹ 'ਚ ਕੁਛ ਹੈਗਾ ਕਿ ਨਾ ਹੈਗਾ। ਆਹ ਪਈ ਬਿਲਕੁਲ ਨਵੀਂ ਸਟੇਸ਼ਨਰੀ। ਆਹ ਦੇਖੋ ਨਵੇਂ ਪੈੱਨ ਅਤੇ ਆਹ ਨਵੇਂ ਪੈੱਨ। ਹਜੇ ਇੱਕ ਬਾਕਸ ਆਹ ਭਰਤਾ, ਮੈਨੂੰ ਇਹ ਸੀ ਇੱਕ ਡੱਬੇ 'ਚ ਪੈ ਜੂ ਸਮਾਨ, ਇੱਕ ਡੱਬੇ 'ਚ ਕਿੱਥੇ ਪੈਂਦਾ। ਹਜੇ ਆਹ ਮੈਂ ਸਾਰਾ ਸੌਰਟ ਆਊਟ ਕਰੂੰਗੀ ਬੈਠ ਕੇ ਜਦੋਂ ਮੇਰਾ ਟਾਈਮ ਲੱਗੂਗਾ। ਇਹ 'ਚ ਵੀ ਨਵੀਆਂ ਪੈਨਸਲਾਂ, ਪੈੱਨ, ਆਹ ਦੇਖੋ ਸ਼ਾਰਪਨਰ, ਇਰੇਜ਼ਰ ਨਵੇਂ ਨਾ, ਆਹ ਵਿੱਚ ਹੀ ਖਾਲੀ ਗੋਲੀਆਂ ਦੇ ਪੱਤੇ, ਵਿੱਚ ਹੀ ਆਪਣੇ ਖੇਡਣ ਵਾਲੇ ਕਾਰਡਸ ਹੋ ਗਏ, ਪਤਾ ਨਹੀਂ ਕੀ ਕੁਛ ਰੱਖੀ ਬੈਠੇ ਨੇ ਵਿੱਚ ਹੀ, ਆਹ ਹਾਈਲਾਈਟਰ, ਪਤਾ ਨਹੀਂ ਕੀ ਕੁਛ ਪਿਆ। ਪੈਨਸਲਾਂ ਤਾਂ ਪਤਾ ਹੀ ਨਹੀਂ ਕਿੰਨੀਆਂ ਪਈਆਂ, ਅਣਗਿਣਤੀ ਪਈਆਂ ਨੇ। ਸਾਡੇ ਵਰਗਿਆਂ ਨੂੰ ਤਾਂ ਐਂ ਹੁੰਦਾ ਜੇ ਕੋਈ ਨਿੱਕੀ ਜਿਹੀ ਰਹਿ ਜਾਂਦੀ ਪਿੱਛੇ ਨਾ, ਪੈੱਨ ਦਾ ਕੈਪ ਚੜ੍ਹਾ ਲੈਂਦੇ ਵੀ ਪੈਨਸਲ ਛੋਟੀ ਰਹਿ ਗਈ, ਹੁਣ ਪੈੱਨ ਦਾ ਕੈਪ ਚੜ੍ਹਾ ਕੇ ਵੱਡੀ ਹੋ ਜੂਗੀ। ਪਰ ਹੁਣ ਦੇ ਬੱਚਿਆਂ ਨੂੰ ਕਦਰ ਹੀ ਨਹੀਂ ਸਮਾਨ ਦੀ, ਬਿਲਕੁਲ ਕਦਰ ਨਹੀਂ, ਕਦਰ ਹੀ ਨਹੀਂ ਹੈਗੀ। ਆ ਦੇਖੋ ਆਹ ਪਈ ਪੈਨਸਲਾਂ ਦੀ ਡੱਬੀ, ਕੋਈ ਕਦਰ ਨਹੀਂ। ਆਹ ਸਾਰਾ ਬਸ ਸਟੇਸ਼ਨਰੀ ਦਾ ਹੀ ਭਰਿਆ ਪਿਆ, ਇਹ ਮੈਂ ਸੌਰਟ ਆਊਟ ਕਰੂੰਗੀ ਬੈਠ ਕੇ। ਸਾਰੇ ਪੈਨ ਪੈਨਸਲਾਂ ਨੇ ਇਹਦੇ ਵਿੱਚ, ਪੇਂਟਿੰਗ ਬਰੱਸ਼ ਹੋ ਗਏ, ਬਾਕੀ ਕੋਈ ਤਾਰਾਂ ਤੂਰਾਂ ਲੀਡਸ ਵਗੈਰਾ ਹੋ ਗਈਆਂ, ਜਿਵੇਂ ਆਹ ਸਪੈਕਟਸ ਦੇ ਕੇਸ ਹੋ ਗਿਆ, ਇਸ ਤਰ੍ਹਾਂ ਦਾ ਸਮਾਨ ਆ ਸਾਰਾ ਬੈਠ ਕੇ ਸੌਰਟ ਆਊਟ ਕਰੂੰਗੀ। ਅਤੇ ਹੁਣ ਮੈਂ ਨਾ ਆਹ ਵਾਲੇ ਡਰੋਰਸ ਕਲੀਨ ਕਰਦੀ ਹਾਂ। ਨੀਚੇ ਵਾਲਾ ਤਾਂ ਫਿਰ ਵੀ ਕਲੀਨ ਆ, ਆਹ ਗੰਦਾ, ਉੱਪਰ ਵਾਲਾ ਤਾਂ ਕੁਝ ਜ਼ਿਆਦਾ ਹੀ ਗੰਦਾ ਦੇਖੋ, ਕਿਉਂਕਿ ਇੱਥੇ ਪੈਨ ਪੈਨਸਲਾਂ ਹੀ ਖੁੱਲ੍ਹੇ ਫਿਰਦੇ ਹੁੰਦੇ ਸੀਗੇ। ਆਹ ਸਾਰੇ ਮੈਂ ਡਰੋਰਸ ਕਲੀਨ ਕਰਦੀ ਹਾਂ ਅਤੇ ਇੱਕ ਆਹ ਸਾਈਡ ਵਾਲੀ ਕਬਰਡ ਆ, ਇਹਨੂੰ ਕਲੀਨ ਕਰਦੀ ਹਾਂ। ਅੱਜ ਮੈਂ ਇੰਨਾ ਕੁ ਟੀਚਾ ਲਿਆ ਬਈ ਡਸਟਿੰਗ ਵਗੈਰਾ ਹੋਰ ਨਹੀਂ ਕਰਨੀ, ਬਸ ਆਹ ਸਾਈਡ ਵਾਲੀ ਕਬਰਡ ਤਾਂ ਤਿੰਨ ਡਰੋਰਸ ਦੀ ਸਫਾਈ ਕਰਨੀ ਆ। ਸਮਾਨ ਮੈਂ ਕੱਢਤਾ, ਸਮਾਨ ਇੱਕ ਦਿਨ 'ਚ ਨਹੀਂ ਸੌਰਟ ਆਊਟ ਹੋਣਾ, ਹੌਲੀ ਹੌਲੀ ਜਿਵੇਂ ਮੇਰਾ ਟਾਈਮ ਲੱਗਿਆ ਕਰੂ ਸ਼ਿਫਟ 'ਚ ਸਾਫ਼ ਕਰਿਆ ਕਰੂੰਗੀ। ਇੱਕ ਵਾਰ ਬਸ ਮੈਂ ਇੰਨਾ ਕੀ ਅੱਜ ਕਰਦੀ ਹਾਂ, ਇਹ ਸਫਾਈ ਕਰਦਾ ਹੁਣ ਮੈਂ। ਆਹ ਨਾ ਅਸਾਈਨਮੈਂਟ ਸ਼ੀਟਸ ਦਾ ਦੇਖੋ ਇੰਨਾ ਢੇਰ ਲੱਗਾ ਪਿਆ, ਇੰਨੇ ਬੰਡਲ ਪਏ ਨੇ ਅਸਾਈਨਮੈਂਟ ਸ਼ੀਟਸ ਦਾ, ਬਿਲਕੁਲ ਨਵੀਆਂ ਪਈਆਂ ਨੇ। ਉਦੋਂ ਹੋਲੀਡੇਜ਼ ਹੋਮਵਰਕ ਬੱਚਿਆਂ ਨੂੰ ਕੁਛ ਨਾ ਕੁਛ ਮਿਲਦਾ ਰਹਿੰਦਾ ਸਕੂਲ 'ਚ ਅਸਾਈਨਮੈਂਟ ਕਰਨ ਨੂੰ, ਬੱਚੇ ਫਿਰ ਨਵੀਆਂ ਤੋਂ ਨਵੀਆਂ ਲਿਆਉਂਦੇ, ਜਿਹੜੇ ਘਰੇ ਪਈ ਆ ਉਹ ਕਹਿੰਦੇ ਉਹ ਤਾਂ ਪੁਰਾਣੀ ਆ, ਉਹ ਤਾਂ ਘੱਟ ਨੇ, ਉਹ ਤਾਂ ਆਏ ਨੇ। ਆਹ ਹੋਰ ਚੱਕ ਲਏ, ਆਹ ਮੈਪਸ ਪਏ ਨੇ, ਆਹ ਸਾਰਾ ਸਮਾਨ ਐਕਸਟਰਾ ਹੁਣ ਇਹ ਕਿਸੇ ਕੰਮ ਨਹੀਂ, ਦੇਣਾ ਹੀ ਪਊ ਕਿਸੇ ਨੂੰ, ਦੇ ਸਕਦੇ ਹਾਂ ਬਸ ਇੰਨਾ ਗਾ। ਇਹ ਆਹ ਫੋਲਡਰ ਵਿੱਚ ਪਏ ਨੇ ਸਕੂਲ ਕਵਰ। ਮੈਂ ਸਾਰਾ ਕੁਛ ਬਹੁਤ ਵਧੀਆ ਔਰਗਨਾਈਜ਼ ਕਰਕੇ ਰੱਖਦੀ ਸੀ ਤਾਂ ਕਿ ਮੈਨੂੰ ਚੀਜ਼ ਮਿਲ ਜੇ। ਆਹ ਬੱਚਿਆਂ ਦੇ ਸਕੂਲ ਦੇ ਕਵਰਸ ਪਏ ਨੇ, ਆਹ ਸਟੀਕਰ ਪਏ ਨੇ। ਮੁੰਡੇ ਲਾਉਂਦੇ ਹੁੰਦੇ ਸੀ ਆਪਣੇ ਨੋਟਬੁੱਕਸ ਬੁੱਕਸ 'ਤੇ ਇਸ ਤਰ੍ਹਾਂ ਦੇ ਸਟੀਕਰ ਬੋਇਸ ਵਾਲੇ ਹੈ ਨਾ, ਅਤੇ ਕੁੜੀਆਂ ਲਾਉਂਦੀਆਂ ਹੁੰਦੀਆਂ ਸੀ ਬਾਰਬੀ ਡੋਲ ਵਾਲੇ। ਆਹ ਬੱਚਿਆਂ ਨੂੰ ਬੜਾ ਕਰੇਜ਼ ਰਹਿੰਦਾ ਬਾਰਬੀ ਡੋਲਸ ਦਾ ਅਤੇ ਮੁੰਡਿਆਂ ਨੂੰ ਆਹ ਬੈਨ ਟੈਨ ਵਾਲੇ। ਬੈਨ ਟੈਨ ਦਾ ਬਹੁਤ ਟਰੈਂਡ ਸੀ, ਚੜ੍ਹਾਈ ਸੀ ਇਹਦੀ ਵੀ ਕਦੇ, ਬਸ ਬੱਚੇ ਬੈਨ ਟੈਨ, ਬੈਨ ਟੈਨ। ਆਹ ਪਿਆ ਸਾਰਾ ਸਮਾਨ, ਆਹ ਸਾਰਾ ਆਰਟ ਐਂਡ ਕਰਾਫਟ ਦਾ ਸਮਾਨ ਆ। ਆਹ ਚਮਕਣੀਆਂ ਜਿਹੀ ਗਲਿਟਰ ਵਾਲੀਆਂ ਸ਼ੀਟਸ, ਕੋਈ ਨਾ ਕੋਈ ਛੁੱਟੀ ਦਾ ਕੰਮ ਮਿਲਿਆ ਰਹਿੰਦਾ, ਟੀਚਰਾਂ ਮਾਵਾਂ ਨੂੰ ਪੰਗੇ ਪਾਈ ਰੱਖਦੀਆਂ ਨੇਗੀਆਂ, ਮੇਰੇ ਵਰਗੀ ਖੱਪੀ ਜਾਂਦੀ। ਆਹ ਸਾਰਾ ਆਰਟ ਐਂਡ ਕਰਾਫਟ ਦਾ ਸਮਾਨ ਆ ਸਾਰਾ।
ਆਹ ਵੀ ਸਕੂਲ ਦੇ ਕਵਰ ਨੇ, ਆਹ ਵੀ ਨੋਟਬੁੱਕ ਦੇ। ਪਤਾ ਨਹੀਂ ਕੀ ਕੁਛ ਪਿਆ, ਕੀ ਕੁਛ ਨਹੀਂ ਪਿਆ। ਆਹ ਤਾਂ ਸ਼ੀਟਸ ਨੇ ਪ੍ਰਿੰਟਿੰਗ ਵਾਲੀਆਂ। ਸਾਰਾ ਅੱਜ ਬਹੁਤ ਵੱਡਾ ਕੰਮ ਆ, cleaning ਹੋ ਜੇ ਨਾ, ਬਹੁਤ ਹੀ ਵੱਡਾ ਕੰਮ ਆ ਮੇਰੇ ਲਈ ਆ ਤਾਂ।
ਤੇ ਇੰਨਾ ਮੈਂ ਖਲਾਰਾ ਪਾਈ ਬੈਠੀ ਸੀ ਅੱਜ, ਕਿਉਂ ਖਲਾਰਾ ਪਾਏ ਬਿਨਾਂ ਇਹ ਕੰਮ ਹੋਣਾ ਨਹੀਂ ਸੀ। ਮੈਂ ਬਹੁਤ ਟਾਈਮ ਤੋਂ ਇਹ ਕੰਮ ਕਰਨ ਤੋਂ ਭੱਜ ਰਹੀ ਸੀ, ਬਹੁਤ ਟਾਈਮ ਤੋਂ ਮੈਂ ਘੋਲ ਹੀ ਕਰ ਰਹੀ ਸੀ ਇਹ ਕੰਮ ਦੀ, ਬਸ ਗਰਮੀ ਆ ਫੇਰ ਕਰੂੰਗੀ, ਜਾਂ ਮੈਂ ਦੇਖ ਕੇ ਮੈਨੂੰ ਡਰ ਲੱਗਦਾ ਸੀ ਮੈਂ ਕਿੱਥੋਂ ਸ਼ੁਰੂ ਕਰਾਂ। ਪਰ ਫਾਈਨਲੀ ਮੈਂ ਕਿਹਾ ਅੱਜ ਇਹ ਕਰਨਾ ਹੀ ਪਊਗਾ। ਤੇ ਮੈਂ ਹੁਣ ਪੂਰਾ ਖਲਾਰਾ ਪਾਈ ਬੈਠੀ ਸੀ, ਪਰ ਖਲਾਰਾ ਪਾਏ ਬਿਨਾਂ ਕੰਮ ਵੀ ਨਹੀਂ ਇਹ ਹੁੰਦਾ ਸੀਗਾ। ਚਲੋ ਜੀ, ਇੱਧਰੋਂ ਕੰਮ ਕੁਮ ਕਰਕੇ ਫਿਰ ਮੈਂ ਆਈ ਸੀ ਕਿਚਨ ਵਿੱਚ, ਹੈਲਪਰ ਨਾ ਪੋਚਾ ਲਗਾ ਰਹੀ ਸੀ ਤੇ ਉਹਦੀ ਮੈਂ ਚਾਹ ਰੱਖੀ ਹੋਈ ਸੀ ਬਣਨੀ, ਤੇ ਉਹਦੀ ਚਾਹ ਬਣਦੇ ਬਣਦੇ ਫਿਰ ਮੈਂ ਕਿਹਾ ਚਲੋ ਕਿਚਨ 'ਚ ਮੈਂ ਖੜ੍ਹ ਕੇ ਵੀ ਕੀ ਕਰਨਾ, ਫਿਰ ਨਾਲ ਨਾਲ ਭਾਂਡੇ ਚੱਕ ਲਏ। ਜਿਹੜੇ ਭਾਂਡੇ ਟੋਕਰੀ ਵਿੱਚ ਵਾਸ਼ ਕੀਤੇ ਪਏ ਸੀ, ਸੁੱਕ ਚੁੱਕੇ ਸੀ, ਨੂਚੜ ਗਏ ਸੀਗੇ, ਤੇ ਉਹਨਾਂ 'ਤੇ ਕੱਪੜਾ ਮਾਰ ਕੇ ਇੱਕ ਵਾਰ ਮੈਂ ਇੱਥੇ ਰੱਖ ਲਏ ਸੀ ਸ਼ੈਲਫ 'ਤੇ, ਥੋੜ੍ਹੇ ਜਿਹੇ ਹੋਰ ਡਰਾਈ ਵੀ ਹੋ ਗਏ। ਤੇ ਹੁਣ ਇਹਨਾਂ ਨੂੰ ਮੈਂ ਅੰਦਰ ਟਿਕਾ ਦਾਂ ਜਿੱਥੇ ਇਹਨਾਂ ਦੀ ਜਗ੍ਹਾ 'ਤੇ। ਉਹਨੂੰ ਮੈਂ ਚਾਹ ਦੇਤੀ ਸੀ, ਮੈਂ ਕਿਹਾ ਤੂੰ ਚਾਹ ਪੀ ਲਾ, ਤੇ ਪੋਚਾ ਲਗਾ ਰਹੀ ਸੀ ਤੇ ਨਾਲ ਨਾਲ ਫਿਰ ਮੈਂ ਕਿਹਾ ਚਲੋ ਇਹ ਕੰਮ ਵੀ ਕਰ ਲਾਂ, ਕਿਉਂਕਿ ਮੈਨੂੰ ਕਿਚਨ 'ਚ ਇੱਦਾਂ ਸਿਰਹਾਣੇ ਖੜ੍ਹਨਾ ਮੈਨੂੰ ਵਧੀਆ ਨਹੀਂ ਲੱਗਦਾ ਵੀ ਕੋਈ ਚੀਜ਼ ਬਣ ਰਹੀ ਹੈ ਮੈਂ ਸਿਰਹਾਣੇ ਖੜ੍ਹੀ ਰਵਾਂ। ਐਂ ਹੁੰਦਾ ਕੋਈ ਹੋਰ ਕੰਮ ਕਰ ਲਓ, ਇਹਨੇ ਕੋਈ ਭਾਂਡਾ ਭੂੰਡਾ ਚੱਕ ਧਰ ਕਰ ਲਓ, ਕੋਈ ਸਿੰਕ 'ਚ ਭਾਂਡਾ ਪਿਆ ਉਹ ਧੋ ਲਓ, ਕੋਈ ਟੋਕਰੀ 'ਚੋਂ ਭਾਂਡੇ ਚੱਕਣ ਵਾਲੇ ਨੇ ਉਹ ਵਾਸ਼ ਕਰ ਲਓ, ਹੈ ਨਾ। ਫਿਰ ਨਿੱਕੇ ਨਿੱਕੇ ਕੰਮ ਜੋ ਆਪਣੇ ਨਾਲ ਦੀ ਨਾਲ ਹੋਈ ਜਾਂਦੇ ਨੇ, ਆਪਾਂ ਨੂੰ ਬਹੁਤ ਟਾਈਮ ਵੇਟ ਵੀ ਨਹੀਂ ਕਰਨੀ ਪੈਂਦੀ ਖੜ੍ਹ ਕੇ ਵੀ ਗੈਸ 'ਤੇ ਕੁਛ ਬਣ ਰਿਹਾ, ਤੇ ਆਪਣੇ ਕੰਮ ਵੀ ਨਾਲ ਨਾਲ ਹੋਈ ਜਾਂਦੇ ਨੇ। ਫਿਰ ਮੈਂ ਵੀ ਨਾਲ ਨਾਲ ਆਪਣੇ ਭਾਂਡੇ ਸਾਰੇ ਸੰਭਾਲ ਤੇ ਜਿਹੜੇ ਵਾਸ਼ ਕੀਤੇ ਪਏ ਸੀਗੇ। ਟਾਈਮ ਹੋ ਗਿਆ 1 ਵਜੇ ਦਾ ਤੇ ਮੈਂ ਇੱਧਰ ਰਾਈਸ ਬਣਾ ਲਏ। ਥੋੜ੍ਹੇ ਜਿਹੇ ਰਾਈਸ ਬਣਾਏ ਨੇ ਕਿਉਂਕਿ ਦਵਿੰਦਰ ਰਾਈਸ ਬਹੁਤ ਘੱਟ ਖਾਂਦੇ ਨੇ, ਥੋੜ੍ਹੇ ਜਿਹੇ ਮੈਂ ਖਾਊਂਗੀ, ਇੱਕ ਮੈਂ ਫੁਲਕਾ ਲੈ ਲੂੰਗੀ, ਇਸ ਕਰਕੇ ਮੈਂ ਥੋੜ੍ਹੇ ਬਣਾਏ ਰਾਈਸ। ਫਿਰ ਉਹ ਬਚ ਰਹਿੰਦੇ ਨੇ, ਫਿਰ ਦੁਬਾਰੇ ਦੁਬਾਰੇ ਕੋਈ ਖਾਂਦਾ ਕੋਈ ਨਹੀਂ ਖਾਂਦਾ। ਤੇ ਇੱਧਰ ਆਪਾਂ ਕੱਢ ਲਈ ਸਬਜ਼ੀ ਬਾਹਰ ਰਾਜਮਾਂਹ ਦੀ, ਇੰਨੀ ਗਾੜ੍ਹੀ ਹੋ ਜਾਂਦੀ ਪਈ ਪਈ ਤਾਂ ਨਾ, ਗ੍ਰੇਵੀ ਦੇਖੋ ਕਿੰਨੀ ਗਾੜ੍ਹੀ ਹੋ ਗਈ। ਫਿਰ ਮੈਨੂੰ ਐਂ ਲੱਗ ਰਿਹਾ ਸੀ ਪਤਲੀ ਹੋ ਗਈ, ਪਰ ਪਤਾ ਸੀ ਪਈ ਪਈ ਗਾੜ੍ਹੀ ਹੋ ਜਾਣੀ ਆ। ਬਹੁਤ ਡਰਾਈ ਹੋ ਗਈ, ਫਿਰ ਵਧੀਆ ਲੱਗਦੇ ਨਹੀਂ, ਗਰਮ ਕਰਾਂਗੇ ਤਾਂ ਥੋੜ੍ਹਾ ਜਿਹਾ ਫਰਕ ਫਿਰ ਪੈ ਜਾਊਗਾ। ਤੇ ਮੈਂ ਰਾਜਮਾਂਹ ਕੱਢ ਲਏ ਬਾਹਰ, ਦਵਿੰਦਰ ਆਉਂਦੇ ਨੇ, ਬਸ ਮੈਂ ਸੈਲਡ ਕੱਟ ਲਾਂ।
ਤੋ ਇੱਧਰ ਹੋ ਗਿਆ ਲੰਚ ਰੈਡੀ, ਦਵਿੰਦਰ ਆ ਗਏ ਸੀ ਘਰੇ, ਤੇ ਹੁਣ ਅਸੀਂ ਕਰਦੇ ਹਾਂ ਲੰਚ। ਰਾਜਮਾਂਹ ਚਾਵਲ, ਰੋਟੀ ਵੀ ਹੈਗੀ ਆ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਤੇ ਫਸਟ ਟਾਈਮ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।